ਇਹ ਅਸੀਂ ਪਹੁੰਚ ਗਏ ਹਾਂ ਇਹਨਾਂ ਦੀ ਫੈਕਟਰੀ ਦੇ ਬਾਹਰ ਤੇ ਸਭ ਤੋਂ ਪਹਿਲੀ ਤੇ ਸਭ ਤੋਂ ਪੁਰਾਣੀ ਫੈਕਟਰੀ ਹੈ। ਤੇ ਇਹਨੂੰ ਹੁਣ ਜਿਹੜੀ ਆ ਪੂਰਾ ਕੇਅਰਟੇਕ ਇੱਥੇ ਕੋਈ ਹੋਰ ਕਰਦਾ। ਬਾਈ ਜੀ ਆਪਾਂ ਨੂੰ ਦੂਜੀ ਫੈਕਟਰੀ 'ਚ ਮਿਲਣਗੇ, ਤੁਹਾਨੂੰ ਉੱਥੇ ਵੀ ਲੈ ਕੇ ਚੱਲਾਂਗੇ। ਤੇ ਇੱਥੇ ਐਂ ਕਰਕੇ ਕੱਪੜਾ ਸਾਰਾ ਲੱਦਿਆ ਜਾਂਦਾ ਹੈਗਾ। ਆਹ ਨਾਮ ਹੈ ਜੀ ਸਟਿਚਸ, ਸਟਿਚਸ ਇਹ ਹੈ ਪਹਿਲੀ ਫੈਕਟਰੀ। ਲੈ ਵੀ ਅੰਦਰਲੇ ਪਾਸੇ ਪਹੁੰਚੀਏ, ਦੇਖ ਲਓ ਗੁਰੂ ਪਾਤਸ਼ਾਹ ਦੀ ਫੋਟੋ ਹੈ। ਪੰਜਾਬ ਜਿੱਥੇ ਵੀ ਜਾਂਦਾ ਨਾਲ ਹੀ ਲੈ ਕੇ ਜਾਂਦਾ ਸਾਰਾ ਕੁਝ ਆਪਦਾ।
ਚੱਲ ਕੋਈ ਆ ਮੈਂ ਤੈਨੂੰ ਗੱਲ
ਤੇ ਇਹ ਬਾਈ ਜੀ ਨੇ।
2 ਮਿੰਟ।
ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ, ਕੈਸੇ ਹੋ ਜੀ?
ਹਾਂਜੀ, ਹੈਲੋ, How are you? Good, good, thank you.
ਠੀਕ ਠਾਕ ਹੋ?
ਠੀਕ ਹੈ।
ਇਹ ਲੁਧਿਆਣੇ ਤੋਂ ਨੇ ਜੀ, ਆਪਣੇ ਲੁਧਿਆਣੇ ਤੋਂ?
ਨਹੀਂ,
ਕਿੱਥੋਂ? ਅੱਛਾ ਅੱਛਾ,
Tamil Nadu.
ਇਹ ਹੈਗੇ ਆ ਤਾਮਿਲਨਾਡੂ ਤੋਂ, ਪਰ ਇਹ ਸਾਡੇ ਨਾਲ ਕੰਮ ਕਰਦੇ ਆ 2007 ਤੋਂ।
ਤਾਮਿਲਨਾਡੂ। ਅੱਛਾ, ਤਾਮਿਲਨਾਡੂ ਤੋਂ। 2007 ਤੋਂ ਕੰਮ ਕਰਦੇ ਆ।
ਹਾਂ, ਪੰਜਾਬ ਦੇ ਵਿੱਚ ਵੀ ਦੋ ਚਾਰ ਵਾਰੀ ਜਾ ਕੇ ਆਏ ਆ, ਪਰ ਹੁਣ ਤਾਂ ਇਹ ਖੁਦ ਪੰਜਾਬੀ ਬਣਿਆ ਆ।
ਅੱਛਾ ਅੱਛਾ, ਪੰਜਾਬੀ, ਹੁਣ ਪੰਜਾਬੀ ਬਣਾ ਰੱਖਿਆ।
ਹਾਂ
ਇੱਥੇ ਜਿਹੜਾ ਇਹਨਾਂ ਨੇ ਜ਼ਿਆਦਾ ਕੰਮ, ਇੱਥੇ ਕੁਝ ਹੋਰ ਕੱਪੜਾ ਬਣਦਾ ਇੱਥੇ ਫੀਮੇਲ ਨਾਲ ਸੰਬੰਧਿਤ ਹੈ।
ਹਾਂ, ਇੱਥੇ ਹਾਂ ਨਹੀਂ ਆ, ਹੁਣ ਅੱਜ ਕੱਲ ਟਾਵਲਸ ਵਗੈਰਾ, ਫਿਰ ਨਾਈਟ ਸੂਟਸ ਵਗੈਰਾ ਨਿਆਣਿਆਂ ਦੇ ਬਣਦੇ ਆ।
ਅੱਛਾ, ਟਾਵਲ ਹੋ ਗਏ। ਸਾਡੇ ਜਿਵੇਂ ਟਰਾਈਡੈਂਟ ਉਵੇਂ ਉਹ ਕੰਮ ਹੈ ਤੁਹਾਡਾ ਤਾਂ ਇੱਥੇ।
ਆ ਲਾਈਕ ਏਦਾਂ ਆ ਬੱਚਿਆਂ ਦੇ ਸੂਟ ਵਗੈਰਾ
ਅੱਛਾ, ਨਾਈਟ ਸੂਟ। ਅੱਛਾ,
ਆਂਦੇ ਬਣਦੇ ਆ।
ਠੀਕ ਹੈ ਜੀ।
ਤਾਂ ਮਤਲਬ ਕਿ ਡਿਪੈਂਡਸ ਆ ਕਿ ਆਰਡਰਾਂ ਦੇ ਆ, ਦੇਖੋ ਨਿਆਣਿਆਂ ਦੇ।
ਵੀ ਕੀ ਆਰਡਰ ਆਉਂਦੇ ਆ।
ਹਾਂ, ਏਦਾਂ ਸੋਹਣੇ ਸੋਹਣੇ ਨਾਈਟ ਸੂਟ ਵੀ, ਮਤਲਬ ਕਿ ਬਿਲਕੁਲ ਸਾਰਾ ਕੁਝ ਬਣਦਾ ਕਿ ਆ ਜੈਕਟ ਆ ਬਣਾ।
ਅਸੀਂ ਪੰਜਾਬ 'ਚ ਇੱਕ ਸਟੋਰ ਖੋਲਦੇ ਹਾਂ ਹੋਲਸੇਲ ਤੇ, ਇੱਥੋਂ ਚੱਕ ਕੇ ਮਾਲ ਫਿਰ ਉੱਥੇ ਵੇਚਿਆ ਕਰਾਂਗੇ।
ਸਹੀ ਗੱਲ ਹੈ, ਪਰ ਮਤਲਬ ਕਿ ਮੈਂ ਇਹ ਚਾਹੁੰਦੀ ਹਾਂ ਕਿ ਪੰਜਾਬ ਆਉਣਾ ਚਾਹੀਦਾ ਹੈ, ਕਿ ਇਦਾਂ ਨਹੀਂ ਹੈਗਾ ਕਿ ਵਧੀਆ ਆ, ਈਜਿਪਟ ਵੀ ਬਹੁਤ ਵਧੀਆ ਆ ਤਰੱਕੀ, ਜੇ ਕਿਸੇ ਕੰਮ ਕਾਰੋਬਾਰ ਵੀ ਖੋਲਣਾ ਜਾਂ ਕਿਸੇ ਨੂੰ ਵਧੀਆ ਜੌਬ ਆਫਰ ਮਿਲਦੀ ਆ ਤਾਂ ਇੱਥੇ ਰਹਿਣ ਦਾ ਵੀ ਵਧੀਆ ਆ ਕਿ ਸਾਰੀ ਤਰ੍ਹਾਂ ਦੇ।
ਹਾਂ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਤੇ Thank you, ਮਤਲਬ ਕਿ ਰਿਪਨ ਦਾ ਜੈਨ ਇੰਨਾ ਡੀਪਲੀ ਸਾਰਿਆਂ ਨੂੰ ਦਿਖਾ ਰਿਹਾ ਆ, ਮਤਲਬ ਕਿ ਅਸੀਂ ਵੀ ਐਪਰੀਸ਼ੀਏਟ ਕਿ ਸਾਨੂੰ ਮਿਲਿਆ, ਸਾਨੂੰ ਟਾਈਮ ਦਿੱਤਾ ਕਿ ਥੋੜਾ ਜਿਹਾ ਵੀ ਇੰਨੇ ਇੰਪੋਰਟੈਂਟ ਟਾਈਮ ਦੇ ਵਿੱਚੋਂ ਕਿ ਨਹੀਂ ਅਸੀਂ ਕੁਝ ਦਿਖਾ ਸਕੇ ਕਿ ਹਾਂ ਆਪਣੇ ਪੰਜਾਬੀ।
ਤੇ ਇਹ ਦੇਖੋ ਜੀ। ਨਾ ਨਾ, ਸ਼ੁਕਰੀਆ ਜੀ। ਆਪਣਾ ਤਾਂ ਕੰਮ ਹੀ ਇਹ ਹੈ ਪੰਜਾਬੀਆਂ ਨੂੰ ਦਿਖਾਉਣਾ ਵੀ ਪੰਜਾਬ ਕਿੱਥੇ ਕਿੱਥੇ ਕੀ ਕੁਛ ਕਰਦਾ, ਹੋਰ ਆਪਾਂ ਕਰਨਾ ਕੀ ਹੈ।
ਯਾ ਪਰ ਐਟਲੀਸਟ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਲੱਗਿਆ ਸੀ ਕਿ ਕੋਈ ਜ਼ਿਆਦਾ ਲੋਕੀ ਸੋਚਦੇ ਪਏ ਨਾ ਆਪਣੇ ਪੰਜਾਬੀ ਏਦਾਂ ਦੀਆਂ ਅਫਰੀਕਨ ਕੰਟਰੀਆਂ 'ਚ ਘੱਟ ਆਉਂਦੇ ਆ, ਪਰ ਅਸੀਂ ਦੇਖੋ ਇੰਗਲੈਂਡ ਛੱਡ ਕੇ ਅਸੀਂ ਈਜਿਪਟ, ਇੰਗਲੈਂਡ ਛੱਡ ਕੇ ਦਾਣੇ ਪਾਣੀ
ਹਾਂਜੀ, ਇੰਗਲੈਂਡ ਛੱਡ ਕੇ ਇੱਥੇ ਆਏ, ਦਾਣੇ ਪਾਣੀ ਦੀ ਗੱਲ ਹੁੰਦੀ ਹੈ ਬਾਕੀ। ਇਹ ਮੈਮ ਆਪਣੇ ਘਰ ਦੇ ਸਟੋਰ 'ਚ ਸ਼ਾਪਿੰਗ ਕਰ ਰਹੇ ਆ।
ਕਦੇ ਪਾਇਆ ਨਹੀਂ।
ਇਹ ਸੈਂਪਲ ਰੱਖੇ ਹੋਏ ਆ ਜੀ ਸਾਰੇ ਤੁਸੀਂ?
ਇਹ ਹਾਂਜੀ ਹਾਂਜੀ, ਸੈਂਪਲ ਜਿੱਦਾਂ ਸ਼ਿਪਮੈਂਟ ਹੋ ਜਾਂਦੀ ਆ ਜਾਂ ਨਵੀਂ ਜਿਹੜੀ ਡਿਵੈਲਪਮੈਂਟ ਹੈ ਉਹ ਆ।
ਤੁਸੀਂ ਇਹ ਦੇਖੋ ਇੱਥੇ ਇਹ ਐਵੇਂ ਪਏ ਆ ਤੇ ਕੰਪਨੀਆਂ ਕੋਲੇ ਜਾ ਕੇ ਇਹੀ ਕਿੰਨੇ ਮਹਿੰਗੇ ਕੀ ਕੀ ਹੋ ਜਾਂਦਾ ਹੈ ਨਾ ਜੀ। ਜਦੋਂ ਮੈਂ ਕਿਹਾ ਕੰਪਨੀ ਕੋਲੇ ਜਾਂਦਾ, ਅੱਛਾ, ਟੈਗਿੰਗ ਵਗੈਰਾ ਸਾਰੀ ਤੁਸੀਂ ਕਰਕੇ ਦਿੰਦੇ ਹੋ ਸਾਰਾ?
ਹਾਂਜੀ ਆ। ਹਾਂਜੀ, ਬਿਲਕੁਲ।
ਪ੍ਰਾਈਸ ਕਿਵੇਂ ਤੈਅ ਹੁੰਦਾ ਫਿਰ, ਕੰਪਨੀ ਦੱਸਦੀ ਹੈ?
ਅਸੀਂ ਪ੍ਰਾਈਸ ਨਹੀਂ, ਕੰਪਨੀ ਜਿੱਦਾਂ ਹੁਣ ਅਸੀਂ ਸਾਡਾ ਕਸਟਮਰ ਪਿਊਮਾ, ਪਿਊਮਾ ਦੇ ਅੱਗੇ ਰੱਖ ਲਓ ਕਿ ਕਸਟਮਰ ਜਿਹੜੇ ਹੈਗੇ ਆ ਵੱਡੇ ਸਟੋਰਸ, ਵੋਲਮਾਰਟ ਹੋ ਗਿਆ, ਜੇਸੀ ਪੈਨੀਜ਼ ਹੋ ਗਈ, ਕੋਲਸ ਹੋ ਗਏ, ਸੋ ਉਹਨਾਂ ਦੀ ਡਿਫਰੈਂਟ ਡਿਫਰੈਂਟ ਜੋ ਵੀ ਪ੍ਰਾਈਸ ਉਹ ਅਸੀਂ ਲਾ ਕੇ ਇੱਥੋਂ ਭੇਜਦੇ ਹਾਂ।
ਹਾਂਜੀ। ਅੱਛਾ। ਹਾਂਜੀ, ਠੀਕ ਹੈ ਜੀ।
ਬੇਸਿਕਲੀ ਸਿੱਧੀ ਸਟੋਰ ਦੇ ਵਿੱਚ ਜਾਂਦੇ ਸਮਾਨ ਸਾਡਾ।
ਠੀਕ ਹੈ।
ਹਾਂਜੀ, ਅਸੀਂ ਡਾਇਰੈਕਟ ਉੱਥੇ ਡਿਲੀਵਰ ਕਰਕੇ ਦਿੰਦੇ ਸਟੋਰਾਂ ਦੇ ਵਿੱਚ।
ਠੀਕ ਹੈ।
USA।
USA ਭੇਜਦੇ ਹੋ ਉੱਥੇ ਕਿ ਹੋਰ ਕਿਹੜੇ ਕਿਹੜੇ ਕੰਟਰੀ ਜਾਂਦਾ?
ਹਾਂਜੀ, ਸਾਰੀ ਅਸੀਂ USA ਹੋ ਗਿਆ, ਟਰਕੀ ਹੋ ਗਿਆ, UK ਹੋ ਗਿਆ, ਫਰਾਂਸ, ਡੈਨਮਾਰਕ।
ਹਾਂਜੀ। ਅੱਛਾ ਅੱਛਾ, ਸਾਰੇ ਮੋਸਟਲੀ ਯੂਰਪ ਦੇ US।
ਹਾਂਜੀ, Europe ਦੇ। ਤੇ ਹੁਣ ਕੋਈ ਸਰਟਨ ਕੋਈ 2-3% ਦੀ ਸਾਡੇ ਕੋਲ ਲੋਕਲ ਦੀ ਮਾਰਕੀਟ ਹੈਗੀ ਇੱਥੇ ਦੀ।
ਤੇ ਪਹਿਲਾਂ ਅਸੀਂ ਦੇਖਿਆ ਸੀਗਾ ਜੀ ਆਪਣੇ ਬੰਗਲਾਦੇਸ਼ 'ਚ, ਤੇ ਬੰਗਲਾਦੇਸ਼ 'ਚ ਵੀ ਉੱਥੇ ਵੀ ਪੰਜਾਬੀਆਂ ਦਾ ਜਿਹੜਾ ਆਪਣਾ ਕੰਮ ਸੀਗਾ ਕੱਪੜੇ ਨਾਲ ਸੀਗਾ, ਤੇ ਦੂਜੀ ਵਾਰੀ ਇੱਥੇ ਦੇਖਿਆ ਗਿਆ ਵੀ ਇਸ ਤਰ੍ਹਾਂ ਦਾ ਵਧੀਆ।
ਵਾਈਡ ਲੈਗ ਵੀ ਕੱਪੜੇ ਰੱਖਦੇ ਆ।
ਵਾਈਡ ਲੈਗ ਵੀ ਹੈ, ਖੁਸ਼ੀ ਕਹਿੰਦੇ ਵਾਈਡ ਲੈਗ ਵੀ ਹੈ। ਇੱਥੇ ਦੇਣੇ ਕੋਈ ਨਹੀਂ ਜੀ, ਸਿਲੈਕਟ ਜੋ ਮਰਜ਼ੀ ਕਰ ਲੈ,
ਆਹ ਦੇਖੋ, ਇੱਕ ਫਨੀ ਚੀਜ਼ ਦਿਖਾਵਾਂ ਤੁਹਾਨੂੰ।
ਕਿਸੇ ਨੂੰ ਕੁਝ ਨਹੀਂ ਦੇਣਾ ਇੱਥੇ।
ਆਹ ਦੇਖੋ ਫਨੀ ਚੀਜ਼।
ਆ ਕੀ ਹੈ ਫਨੀ ਚੀਜ਼? ਇਹ ਤਾਂ ਡੈਡੀ ਵਰਗੇ ਦੇ ਆਊਗਾ ਓਏ।
ਇਹ ਵੀ ਵਧੀਆ, ਕੋਈ ਕੋਈ ਰੱਖਦਾ ਨਹੀਂ ਫਿੱਟ, ਤਾਂ ਹਰੇਕ ਹੀ ਡੰਮੀ ਰੱਖ ਲੈਂਦਾ।
ਇਹ ਇਹਨਾਂ ਨੂੰ ਵੀ ਉਹ ਕਰਨਾ ਪੈਂਦਾ, ਪਹਿਲਾਂ ਦੇਖਣੇ ਪੈਂਦਾ ਵੀ ਬੰਦਾ ਕਿੰਨਾ ਕੁ ਮੋਟਾ ਹੈ ਨਾ।
ਵੀ ਜਿਹਦਾ ਢਿੱਡ ਵੱਡਾ ਨਾ, ਉਹਦੇ ਵੀ ਆ ਜਾਊਗਾ।
ਚਲੋ ਜੀ ਬੈਠੀਏ, ਥੋੜਾ ਜਿਹਾ ਖਾ ਪੀ ਲਈਏ, ਫਿਰ ਤੁਹਾਨੂੰ ਹੋਰ ਅੱਗੇ ਗੇੜਾ ਦਵਾਉਣੇ ਆ ਜੀ। ਲਓ ਜੀ, ਲੰਚ ਹੋ ਰਿਹਾ ਸਾਡਾ ਰੈਡੀ।
ਦਾਲ ਵੀ ਆ ਗਈ।
Welcome lunch ਹੈ ਇਹ,
ਆਹ ਜਿਵੇਂ welcome drink ਹੁੰਦੀ ਹੈ।
ਜਿਵੇਂ welcome drink ਹੁੰਦੀ ਹੈ। ਇੱਥੇ ਚਿਕਨ ਹੀ ਚਿਕਨ ਚੱਲਦਾ ਜੀ ਸਾਰੇ ਕਿਤੇ, ਚਿਕਨ ਰਾਈਸ। ਕੁਝ ਬੰਦੇ ਸਾਡੇ 'ਚ ਵੈਜੀਟੇਰੀਅਨ ਵੀ ਬੈਠੇ ਆ।
ਨਹੀਂ, ਦਾਲ ਵੀ ਆ।
ਦਾਲ ਵੀ ਹੈਗੀ ਆ ਨਵਰਾਤਰੀ ਵਾਲੇ ਦਿਨ।
ਇਹ ਇੱਧਰ ਬੰਦੇ ਅਸੀਂ ਵੈਜੀਟੇਰੀਅਨ ਬਿਠਾਤੇ ਸਾਰੇ। ਤੁਸੀਂ ਵੀ ਵੈਜ?
ਅੱਜ ਆਪਾਂ ਵੀ ਦਾਲ ਨਵਰਾਤਰੇ ਚੱਲਦੇ ਆ ਨਾ।
ਅੱਜ ਅੱਛਾ।
ਲੱਸੀ।
ਕਹਿੰਦੇ ਜੀ ਪੰਜਾਬੀ ਜਿੱਥੇ ਵੀ ਜਾਣ ਨਾ ਰੋਟੀ ਨਹੀਂ ਛੱਡਦੇ, ਤੇ ਆਹ ਰੋਟੀ ਪੱਕਾ ਮਿਲ ਜਾਂਦੀ ਆ। ਦੇਖੋ ਰੋਟੀ ਬਣੀ ਆ ਤੇ ਨਾਲ ਦਾਲ ਵੀ ਆ ਗਈ।
ਦਾਲ ਵੀ ਨਹੀਂ ਛੱਡਦੇ।
ਕਮਾਲ ਹੋ ਗਈ ਅੱਜ ਤਾਂ, ਬੜੇ ਦਿਨਾਂ ਬਾਅਦ ਮਿਲੀ ਹੈ ਜੀ ਅੱਜ ਇਹ।
ਸਭ ਤੋਂ ਵੱਧ ਕਮਾਲ ਆ ਦੇਖੋ।
ਜਿੱਦਣ ਦੇ ਈਜਿਪਟ ਆਏ ਆ ਪਹਿਲੀ ਵਾਰੀ ਆ ਵਾਈ ਬਾਈ ਆ ਵੀ ਹਾਂ ਰੋਟੀ ਖਾਵਾਂਗੇ ਰੱਜ ਕੇ। ਨਾਲ ਆ ਤੁਹਾਨੂੰ ਦਿਖਾਈਏ ਜੀ ਲੱਸੀ ਵੀ ਆ ਗਈ। ਐਨ ਪੂਰਾ ਪੰਜਾਬ ਹੱਡਾਂ 'ਚ ਵੱਸਦਾ ਇਹਨਾਂ ਦੇ।
ਆਪਣਾ ਪੰਜਾਬ ਹੋਵੇ।
ਅੱਗੇ ਨਾ ਬੋਲਿਓ, ਅੱਗੇ ਨਾ ਬੋਲਿਓ, ਆਪਣਾ ਪੰਜਾਬ ਬਸ ਆਪਣਾ ਪੰਜਾਬ ਹੀ ਹੋਵੇ ਗੱਲਾਂ।
ਘਰ ਦੀ ਲੱਸੀ ਹੋਵੇ ਫਿਰ।
ਤੇ ਹੁਣ ਅਸੀਂ ਚੱਲੇ ਆ ਜੀ ਪ੍ਰੋਡਕਸ਼ਨ ਡਿਪਾਰਟਮੈਂਟ 'ਚ, ਤੁਹਾਨੂੰ ਪ੍ਰੋਡਕਸ਼ਨ ਦਿਖਾਉਂਦੇ ਆ ਕਿ ਕੱਪੜਾ ਬਣਦਾ ਕਿਵੇਂ ਆ। ਇਹ ਆ ਜਿਹੜੀ ਕੰਮ ਕਰ ਰਹੀ ਹੈ ਸਾਰੀ ਲੇਬਰ। ਵਾਹ, ਇਹ ਤਾਂ ਪਹਿਲਾਂ ਵੈਸੇ ਫਿਲਮਾਂ 'ਚ ਹੀ ਦੇਖਿਆ ਸੀਗਾ ਜੀ ਵੀ ਇਦਾਂ ਚੱਲਦਾ ਹੈਗਾ, ਜਿਵੇਂ ਲਾਲ ਸਿੰਘ ਚੱਡਾ ਫਿਲਮ 'ਚ ਸੀਗਾ, ਜਾਂ ਉੱਥੇ ਐਸੇ ਆਉਂਦੇ ਹੁੰਦੇ ਹਨ।
ਹਾਂਜੀ, ਲੈ।
ਅੱਛਾ, ਇਹ ਪਹਿਲਾਂ ਤੁਸੀਂ ਕੱਪੜਾ ਕਿਤੋਂ ਖਰੀਦਦੇ ਹੋ ਹੈ ਇਕੱਠਾ?
ਹਾਂਜੀ, ਅਸੀਂ ਨਹੀਂ ਕੱਪੜੇ ਬਣਾਉਂਦੇ ਹਾਂ ਅਸੀਂ।
ਅੱਛਾ, ਨਹੀਂ ਨਹੀਂ, ਜਿਵੇਂ ਬੇਸ, ਜਿਹੜਾ ਬੇਸ ਆ ਉਹ ਤਾਂ ਸਾਰਾ ਖਰੀਦਦੇ ਹੋ ਕਿਤੋਂ?
ਹਾਂਜੀ, ਯਾਨ ਖਰੀਦਦੇ ਹਾਂ। ਹਾਂਜੀ ਹਾਂਜੀ, ਯਾਨ ਯਾਨ।
ਅੱਛਾ, ਕਿੱਥੋਂ?
ਹਾਂਜੀ, ਯਾਨ ਯਾਨ ਧਾਗਾ।
ਅੱਛਾ, ਯਾਨ ਧਾਗਾ, ਧਾਗਾ ਖਰੀਦ ਕੇ ਕੱਪੜਾ ਆਪ ਬਣਾਉਂਦੇ ਹੋ।
ਹਾਂਜੀ, ਧਾਗਾ। ਹਾਂਜੀ, ਨਿਟ ਕਰਕੇ। ਹਾਂਜੀ ਹਾਂਜੀ
ਠੀਕ ਹੈ, ਕੱਪੜਾ ਵੀ ਆਪ ਬਣਾਉਂਦੇ ਹੋ, ਉਹ ਤੋਂ ਬਾਅਦ ਸਟਿਚਿੰਗ ਸਾਰਾ A to Z ਫਿਰ ਆਪ ਹੈ ਕੱਲਾ, ਮਤਲਬ ਧਾਗਾ ਪਿੱਛੋਂ ਖਰੀਦਦੇ ਹੋ ਕੱਲਾ।
ਹਾਂਜੀ, ਪੈਕ। ਹਾਂਜੀ ਹਾਂਜੀ ਹਾਂਜੀ
ਠੀਕ ਹੈ। ਇਹ ਲਓ ਜੀ, ਇਹੋ ਜਿਹੇ ਕੰਮਕਾਰ ਆ। ਆਹ ਧਾਗਾ ਖਰੀਦਿਆ ਜਾਂਦਾ ਕੱਲਾ। ਇਹ ਦੇਖੋ, ਸਾਰੀ ਲੋਕਲ ਲੇਬਰ ਕੰਮ ਕਰ ਰਹੀ ਹੈ, ਜਿਹਨੇ ਇਜਿਪਸ਼ੀਅਨ ਨੇ ਸਾਰੇ ਜਿਹਨੇ ਕੰਮ ਤੇ ਰੱਖੇ ਆ। ਤੇ ਕੱਲਾ ਬਸ ਮੇਨ ਮੇਨ ਜਿਵੇਂ ਇਹਨਾਂ ਨੇ ਦੱਸਿਆ ਵੀ ਮੇਨ ਜੌਬ ਤੇ ਜਿਹੜੇ ਉੱਪਰਲੀਆਂ ਜੌਬਸ ਆ ਉਹਤੇ ਨਹੀਂ ਰੱਖੇ ਆ ਸਾਰੇ।
ਹਾਂਜੀ, ਇਹ ਪਜਾਮਾ ਸੈੱਟ।
ਇਹ ਜਿਹੀਆਂ ਕੱਪੜੇ ਤਿਆਰ ਕਰਦੇ ਆ, ਦੇਖੋ।
ਆਹ ਬਣ ਰਿਹਾ ਬੈਗ
ਹਾਂਜੀ,
ਹਾਂਜੀ,
ਇੱਕੋ ਰੰਗ ਦਾ ਕੀ ਬਣੀ ਜਾਂਦਾ ਇਹ?
ਆਹ ਚੀਜ਼ਾਂ ਬਣਦੀਆਂ ਇਹੋ ਜਿਹੇ ਕੱਪੜੇ ਆ।
ਅੱਛਾ, ਪਜਾਮਾ ਸੈੱਟ ਹੈ ਰਿਪਨ, ਉਹ
ਇਹ ਟੌਪ।
ਅੱਛਾ, ਇਦੋਂ
ਇਹਦੇ ਨਾਲ ਦਾ
ਹਾਂਜੀ,
ਬਾਅਦ 'ਚ ਜਿਵੇਂ ਕੱਪੜਾ ਤਿਆਰ ਹੋ ਗਿਆ, ਇਦੋਂ ਬਾਅਦ 'ਚ ਫਿਰ ਇਹ 'ਤੇ ਟੈਗਿੰਗ ਵਗੈਰਾ ਸਾਰਾ।
ਪਜਾਮਾ।
ਇੱਕ ਤੋਂ ਬਾਅਦ ਥੱਲੇ ਪੈਕਿੰਗ, ਪ੍ਰੈਸਿੰਗ, ਚੈਕਿੰਗ, ਫਿਰ ਟੈਗਿੰਗ, ਬੈਗਸ, ਫਿਰ ਪੋਲੀ ਕਾਟਨ।
ਅੱਛਾ ਅੱਛਾ ਅੱਛਾ, ਸਾਰੇ ਅਲੱਗ-ਅਲੱਗ ਸੈਕਸ਼ਨ ਆ।
ਹਾਂਜੀ ਹਾਂਜੀ
ਇੱਥੇ ਬਸ ਮੇਨਲੀ ਇੱਥੇ ਕੱਟ ਕੇ ਸਟਿਚਿੰਗ ਹੁੰਦੀ ਆ।
ਹਾਂਜੀ ਹਾਂਜੀ
ਕਢਾਈ ਵਾਲਾ ਵੀ ਹੈ ਜੀ ਇਹ ਅੱਜ ਮੈਂ ਕੱਢੀ ਜਾਂਦੇ ਹੈ ਅੱਜ, ਜਾਂ ਸਟਿੱਕਰ ਵਗੈਰਾ ਪੇਸਟ ਕਰਦੇ?
ਹਾਂਜੀ ਹਾਂਜੀ, ਇਹ ਪ੍ਰਿੰਟਿੰਗ ਆਪਣੀ। ਹਾਂਜੀ ਹਾਂਜੀ ਹਾਂਜੀ, ਹੈਗੀ ਪ੍ਰਿੰਟਿੰਗ।
ਅੱਛਾ, ਪ੍ਰਿੰਟਿੰਗ ਵੀ ਤੁਹਾਡੀ ਹੈ। ਇਹ ਜੀ ਜੇ ਕਿਸੇ ਨੂੰ ਪੰਜਾਬ 'ਚੋਂ ਜੌਬ ਚਾਹੀਦੀ ਹੋਵੇ ਤਾਂ ਇਹ
ਹਾਂਜੀ
ਨਹੀਂ, ਇਹਨਾਂ ਦੇ ਐਕਸਪੀਰੀਅੰਸ।
ਹਾਂਜੀ
ਨਹੀਂ, ਇਹਨਾਂ ਦੇ ਐਕਸਪੀਰੀਅੰਸ ਬੰਦੇ, ਸਕਿੱਲ ਵਰਕਰ ਜ਼ਿਆਦਾ ਚਾਹੀਦੇ ਸਾਨੂੰ, ਹਨਾ।
ਹਾਂਜੀ।
ਤੇ ਸਾਡੀ ਇਸ ਵਿਸ਼ੇ ਤੇ ਕੱਲ੍ਹ ਰਾਤ ਗੱਲ ਵੀ ਹੋਈ ਸੀ ਤੇ ਮੈਂ ਵੈਸੇ ਮਜ਼ਾਕ ਕਰ ਰਿਹਾ ਸੀ ਇਹਨਾਂ ਨੂੰ, ਤੇ ਇਹ ਕਹਿੰਦੇ ਵੀ ਜਿਹੜੀ ਜਿਵੇਂ ਪੰਜਾਬ 'ਚ ਆਪਣੇ ਜ਼ਿਆਦਾ ਕਹਿੰਦੇ ਸਟੂਡੈਂਟ ਜਾਂਦੇ ਆ ਪੱਕੇ ਹੋਣ ਲਈ ਜਾਂ ਹੋਰ, ਹਨਾ, ਕਹਿੰਦੇ ਲੇਬਰ ਤਾਂ ਕਹਿੰਦੇ ਫਿਰ ਇੱਥੇ ਹੀ ਸਾਨੂੰ ਸਸਤੀ ਪੈ ਜਾਂਦੀ ਆ। ਇਹਨਾਂ ਨੂੰ ਸਕਿੱਲ ਹੈ ਜਿਹਦੇ ਕੋਲ ਨਾ ਕੋਈ ਸਕਿੱਲ ਵਰਕਰ ਦੀ ਜਿਹੜੀ ਜੌਬ ਆ, ਤੇ ਉਹ ਤੇ ਇਹਨਾਂ ਨੇ ਰੱਖੇ ਵੀ ਹੋਏ ਆ ਆਪਣੇ ਪੰਜਾਬ ਦੇ ਮੁੰਡੇ। ਪੰਜਾਬ ਦਾ ਬਹੁਤ ਸੋਚਦੇ ਆ ਤੇ ਹਰ ਸਾਲ ਪੰਜਾਬ ਗੇੜਾ ਮਾਰਦੇ। ਹਰ ਸਾਲ ਜਾਂਦੇ ਹੋ ਪੰਜਾਬ?
ਪੰਜਾਬ 'ਚ ਤਿੰਨ ਵਾਰ ਸਾਲ 'ਚ, ਤਿੰਨ ਗੇੜੇ ਘੱਟੋ ਘੱਟ।
ਸਾਲ 'ਚ ਤਿੰਨ ਵਾਰ, ਤਿੰਨ ਗੇੜੇ ਦੇਖ ਲਓ ਘੱਟੋ ਘੱਟ ਨੇ ਪੰਜਾਬ 'ਚ।
ਹਾਂਜੀ ਹਾਂਜੀ, ਲੱਗਦੇ। ਹਾਂਜੀ,
ਕਮਾਲ ਹੋ ਗਈ। ਤੇ ਫਿਰ ਵੀ ਤੁਸੀਂ ਦੇਖ ਲਓ, ਬੋਰਨ ਬਰੋਟ ਅਪ ਇੰਗਲੈਂਡ ਦੇ, ਤੇ ਬਹੁਤ ਵੱਡੀ ਗੱਲ ਹੁੰਦੀ ਹੈ ਸਾਰੀਆਂ ਚੀਜ਼ਾਂ, ਬੰਦਾ ਜੁੜਿਆ ਰਹਿਣਾ ਇੰਨਾ। ਇਹ ਲਓ, ਇਹ ਸੀ ਜੀ ਅੰਦਰਲੇ ਪਾਸਿਓਂ ਗੇੜਾ। ਇਹ ਕੁਦਰਤੀ ਇਤਫਾਕ ਹੈ, ਦੇਖ ਲਓ, ਪਤਾ ਨਹੀਂ ਕੀ, ਜਿਵੇਂ ਸਾਬੀ ਬਾਈ ਸਾਨੂੰ ਮਿਲੇ ਸੀ ਪਹਿਲਾਂ ਸਵਿਟਜ਼ਰਲੈਂਡ, ਉਹ ਵੀ ਪੰਜਾਬ ਨਾਲ ਬਹੁਤ ਪਿਆਰ ਕਰਦੇ। ਸਾਨੂੰ ਜਿਹੜੇ ਬੰਦੇ ਮਿਲਦੇ ਆ ਨਾ, ਤੇ ਉਹ ਪੰਜਾਬ ਨੂੰ, ਪੰਜਾਬੀਅਤ ਨੂੰ ਬਹੁਤ ਪਿਆਰ ਕਰਦੇ ਹੁੰਦੇ ਆ। ਬਾਈ ਜੀ ਨੇ ਦੱਸਿਆ ਮੈਨੂੰ ਤਾਂ ਸੀ, ਮੈਂ ਤੇ ਹਰ ਸਾਲ ਗੇੜਾ ਮਾਰਦੇ ਆ, ਤਾਂ ਕਹਿੰਦਾ ਤਿੰਨ ਵਾਰ ਜਾਂਦੇ ਆ ਘਰ ਬਾਰ।
ਆ ਦੇਖੋ, ਆਏ ਜੀ ਆਪਣੇ ਪੰਜਾਬ ਤੋਂ ਆਪਣੇ ਗੁਆਂਢੀ।
ਅੱਛਾ ਬਾਈ ਜੀ, ਕੀ ਹਾਲ ਨੇ?
ਵਧੀਆ ਵਧੀਆ।
ਪੰਜਾਬ ਤੋਂ ਕਿਹੜਾ ਪਿੰਡ?
ਹਾਂਜੀ ਹਾਂਜੀ, ਧਰਮਕੋਟ ਭਾਜੀ, ਇਹ ਰਾਮ ਨਾਲ ਹੀ ਆ ਕਿਦਾਂ ਆਪਾਂ।
ਧਰਮਕੋਟ। ਅੱਛਾ ਅੱਛਾ ਅੱਛਾ, ਠੀਕ ਹੈ।
ਮੈਂ ਵੀਡੀਓ ਦੇਖਦਾ ਤੁਹਾਡੀ ਵਿੱਚ।
ਤਾਂ ਵੀਡੀਓ ਦੇਖਦੇ ਹੋ?
ਹਾਂ, ਵੀਡੀਓ ਦੇਖਦਾ। ਮੈਨੂੰ ਪਤਾ ਸੀਗਾ ਕਿ ਤੁਸੀਂ ਇੱਥੇ ਆਏ ਆ, ਮੈਂ Comment ਕਰਨਾ ਸੀਗਾ ਉਹਨਾਂ ਨੇ।
ਸ਼ੁਕਰੀਆ ਸ਼ੁਕਰੀਆ। ਅੱਛਾ, thank you, thank you by. ਚਲੋ ਚਲੋ, ਮਿਲਦੇ ਆ ਫਿਰ ਹੈ ਜੀ। ਤੇ ਇਹ ਪੰਜਾਬ ਦੇ ਬੰਦੇ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਕੰਮ ਤੇ ਰੱਖੇ ਆ। ਇਹ ਹੁਣ ਅਗਲੇ ਸੈਕਸ਼ਨ 'ਚ ਆਏ ਹਾਂ ਅਸੀਂ ਇਹਨਾਂ ਦੇ।
ਅੱਛਾ, ਇੱਥੇ ਸਾਰਾ ਬਣਿਆ ਹੋਇਆ ਹੈ ਨਾ?
ਹਾਂਜੀ, ਨਹੀਂ, ਇਹ ਗਾਰਮੈਂਟ ਪ੍ਰੋਡਕਸ਼ਨ ਲਾਈਨ ਦੀ ਹੈ।
ਅੱਛਾ, ਠੀਕ ਹੈ ਜੀ।
ਹਾਂਜੀ। ਇਹ ਜਿੱਦਾਂ ਨਹੀਂ ਜੀ, ਇਹ ਲਾਈਨ ਸਿਸਟਮ ਆ।
ਹਾਂਜੀ, ਅੱਛਾ ਜੀ,
ਇੱਥੋਂ ਗਾਰਮੈਂਟ ਲੋਡ ਹੁੰਦਾ, ਅਖੀਰ ਤੇ ਜਾ ਕੇ ਗਾਰਮੈਂਟ ਫਿਨਿਸ਼।
ਅੱਛਾ ਜੀ। ਇੱਕ ਥਾਂ ਮੰਨ ਲਓ ਬਣਨਾ ਸ਼ੁਰੂ ਹੋ ਜਾਂਦਾ ਹੈਗਾ,
ਹਾਂਜੀ, ਜਿੱਦਾਂ ਇੱਥੋਂ ਬਣਨਾ ਸ਼ੁਰੂ ਹੋਇਆ।
ਸ਼ੁਰੂ 'ਚ ਬਣਨਾ ਸ਼ੁਰੂ ਹੋ ਗਿਆ।
ਹਾਂਜੀ, ਅੱਗੇ ਜਿੱਦਾਂ ਜਿੱਦਾਂ ਮਸ਼ੀਨ ਅੱਗੇ ਜਾਣੀ ਹੈ, ਅਖੀਰ ਤੇ ਜਾ ਕੇ ਲਾਸਟ ਫਿਨਿਸ਼ ਹੋ ਜਾਣਾ।
ਅੱਛਾ, ਉਹਨੇ ਅੱਗੇ ਲਾਸਟ ਤੇ ਜਾ ਕੇ ਫਿਨਿਸ਼ ਹੋ ਜਾਣਾ।
ਹਾਂਜੀ
ਇਹ ਐਂ ਕਹਿੰਦੇ ਜਿਵੇਂ ਕਟਿੰਗ ਤੋਂ ਲਾ ਕੇ ਸਾਰਾ ਕਰਕੇ ਨਾ, ਜਿਵੇਂ ਇੱਥੋਂ ਤੁਰਿਆ ਜਾਂਦਾ ਹੈਗਾ, ਇਹਨਾਂ ਦਾ ਕੋਈ ਹੋਰ ਕੰਮ ਆ, ਅਗਲੇ ਦਾ ਹੋਰ ਕੰਮ ਆ। ਤੇ ਇਹਨਾਂ ਨੇ ਸਿੱਖਿਆ ਕਿਵੇਂ? ਜਿਵੇਂ ਮੰਨ ਲਓ ਤੁਹਾਡੇ ਕੋਲ ਇੰਨੇ ਬੰਦੇ ਜੌਬ ਕਰਦੇ ਹੈ ਨਾ, ਵਰਕਰ, ਇਹਨਾਂ ਨੂੰ ਸਿਖਾਇਆ ਗਿਆ ਜਾਂ?
ਹਾਂਜੀ ਹਾਂਜੀ ਇਹ ਇੱਥੇ ਆਪਣੇ ਕੋਲ ਟ੍ਰੇਨਿੰਗ ਸਕੂਲ ਵੀ ਹੈਗੇ ਆ, ਪਰ ਯੂਜੂਅਲੀ ਮਿਲ ਜਾਂਦੀ ਹੈ ਟ੍ਰੇਨਡ ਲੇਬਰ।
ਅੱਛਾ, ਟ੍ਰੇਨਿੰਗ। ਅੱਛਾ
ਹਾਂਜੀ, ਇੰਡਸਟਰੀ ਦੇ ਵਿੱਚ ਹੈਗੀ ਇੱਥੇ ਲੇਬਰ ਅਵੇਲੇਬਲ ਆ।
ਅੱਛਾ, ਪਹਿਲਾਂ ਦੀ ਲੇਬਰ ਹੈਗੀ ਆ।
ਹਾਂਜੀ ਹਾਂਜੀ
ਇਹ ਜਾਂਦੇ ਜਾਂਦੇ ਨਾ ਲਾਸਟ ਤੇ ਜਾ ਕੇ ਆ ਦੇਖੋ ਇਸ ਤਰ੍ਹਾਂ ਦਾ।
ਆਹ ਜਿੱਦਾਂ ਹੁਣ ਤੁਹਾਡਾ ਲਾਸਟ ਆਪਰੇਸ਼ਨ ਆ ਗਿਆ ਇਹਦਾ ਗਾਰਮੈਂਟ ਦਾ, ਇੱਥੇ ਕੁਆਲਿਟੀ ਚੈੱਕ ਹੋ ਗਈ ਇੱਥੋਂ।
ਹਾਂਜੀ। ਅੱਛਾ, ਇੱਥੇ ਵੀ ਕਿੱਦਾਂ ਬਣ ਕੇ ਆਇਆ।
ਹਾਂਜੀ, ਇੱਥੋਂ ਕੁਆਲਿਟੀ ਚੈੱਕ ਹੋ ਕੇ ਇਹਨਾਂ ਦੇ ਵਿੱਚ ਫਿਰ ਥੱਲੇ ਪੈਕਿੰਗ ਲਈ।
ਠੀਕ ਹੈ।
ਹਾਂਜੀ,
ਇਹ ਆ ਗਿਆ ਜੀ ਸੈਕਸ਼ਨ, ਕਹਿੰਦੇ ਜਿੱਥੇ ਕਟਿੰਗ ਹੁੰਦੀ ਹੈ ਸਾਰੀ। ਤੇ ਆ ਪੂਰਾ। ਅੱਛਾ, ਇਹ ਤੁਸੀਂ ਮਤਲਬ ਧਾਗਾ ਲੈ ਕੇ ਆਹ ਚੀਜ਼ ਬਣ ਜਾਂਦੀ ਹੈ ਤੁਹਾਡੇ ਕੋਲੇ।
ਕਟਿੰਗ। ਹਾਂਜੀ ਹਾਂਜੀ
ਇਹ ਬਣ ਕੇ ਬਸ ਇਹਦੀ ਹੁਣ ਟੀ-ਸ਼ਰਟ ਦੇ ਹਿਸਾਬ ਨਾਲ ਹੁਣ ਕਟਿੰਗ ਕਰੀ ਜਾਣੀ।
ਟੀ-ਸ਼ਰਟ ਦੀ ਜਾਂ ਜੋ ਵੀ ਸਟਾਈਲ ਹੈਗਾ, ਉਹਦੀ ਕਟਿੰਗ ਹੁੰਦੀ ਇੱਥੇ।
ਠੀਕ ਹੈ।
ਹਾਂਜੀ, ਕਟਿੰਗ ਹੋ ਕੇ ਫਿਰ ਜੇ ਗਾਰਮੈਂਟ ਦੇ ਸਾਰੀ ਮਸ਼ੀਨ।
ਇਹ ਮਸ਼ੀਨ ਦੇ ਸਾਰੀਆਂ ਕਟਿੰਗ ਕਰਨ ਨੂੰ,
ਹਾਂਜੀ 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 ਹਾਂਜੀ
ਤੁਸੀਂ ਤੈਹਾਂ ਦੇਖੋ ਰਿਪਨ,
ਸਟਿਚਿੰਗ ਵਾਲੇ ਤਾਂ ਹੈਗੀਆਂ।
ਹਾਂਜੀ ਹਾਂਜੀ
ਕਿੰਨੀਆਂ ਤੈਹਾਂ ਲਾ ਰੱਖੀਆਂ ਨੇ।
ਆਹ ਦੇਖੋ, ਜਿਵੇਂ ਆਹ ਮਸ਼ੀਨ ਤੇ ਲੱਗੀਆਂ ਕਟਿੰਗ ਵਾਲੀਆਂ।
ਇਹ ਉਹ ਲੱਗੇ ਅੱਗੇ, ਫਿਰ ਦਿਖਾਉਂਦਾ ਤੁਹਾਨੂੰ।
ਅੱਛਾ, ਉਹ ਅੱਗੇ ਜਾ ਕੇ
ਹਾਂਜੀ ਹਾਂਜੀ
ਉਧਰ ਵੀ ਉਹ ਫਰੋਜੀ ਨਹੀਂ ਚੱਲ ਰਿਹਾ ਜ਼ਿਆਦਾ ਹਨਾ।
ਫਿਰ ਇਹ ਜਿੰਨਾ ਧਾਗਾ ਇਹ ਕਿੱਥੋਂ ਮੰਗਵਾਉਂਦੇ ਹੋ ਜੀ?
ਇਹ ਤਕਰੀਬਨ ਜਿਹੜਾ ਤਾਂ ਪੋਲੀਐਸਟਰ ਹੈ ਉਹ ਤਾਂ ਲੋਕਲ ਆ, ਤੇ ਜਿਹੜਾ ਕਾਟਨ ਹੈ ਉਹ ਇੰਡੀਆ ਤੋਂ।
ਅੱਛਾ ਜੀ। ਅੱਛਾ, ਕਾਟਨ ਇੰਡੀਆ ਤੋਂ ਆਉਂਦਾ।
ਹਾਂਜੀ, ਇੰਡੀਆ ਤੋਂ ਆਉਂਦਾ, ਪਰ ਅਵੇਲੇਬਲ ਇੱਥੇ ਵੀ ਈਜਿਪਟ 'ਚ ਵੀ ਹੈਗਾ।
ਠੀਕ ਆ, ਪਰ ਉੱਥੋਂ ਥੋੜਾ ਸਸਤਾ ਪੈਂਦਾ ਹੋਣਾ।
ਹਾਂਜੀ ਹਾਂਜੀ
ਹੂੰ। ਅੱਛਾ, ਇਹ ਮਸ਼ੀਨ ਦਾ?
ਇਹਨਾਂ ਕੱਟਦੇ। ਹਾਂਜੀ, ਇਹ ਕਟਰਾ।
ਅੱਛਾ, ਆਹ ਮਸ਼ੀਨ ਹੈ, ਇਹਦੇ ਨਾਲ ਕੱਪੜਾ ਕੱਟਿਆ ਜਾਂਦਾ ਜੀ ਸਾਰਾ।
ਹਾਂਜੀ ਹਾਂਜੀ ਹਾਂਜੀ
ਇਹ ਖੁਸ਼ੀ ਵਰਗੇ ਜਿਹੜੇ ਟੌਪ ਪਾਉਂਦੇ ਆ, ਇਹ ਜੇ ਪਾਉਂਦੇ ਆ, ਇਹ ਇੱਥੋਂ ਬਣਦਾ ਇਹ ਟੌਪ। ਆਹ ਪਏ ਇਹ ਕੱਟੇ।
ਮੈਂ ਉੱਥੇ ਜਦੋਂ ਆਪਾਂ ਇੰਗਲੈਂਡ ਨਹੀਂ ਗਏ ਸੀ, ਨੈਕਸਟ ਤੇ ਦੇਖੇ ਸੀ ਆ, ਇਹ ਤੇ ਲੱਗਿਆ ਹੋਇਆ ਆ, ਸਿਤਾਰੇ ਜੇ ਲੱਗੇ ਹੋਏ ਸੀਗੇ ਉਹਦੇ ਤੇ।
ਹਾਂਜੀ ਹਾਂਜੀ,
ਆ ਪਏ ਨੇ, ਆ ਦੇਖੋ ਸਿਤਾਰੇ ਜੇ, ਇਹ ਤਾਂ ਲਾਇਆ ਨਹੀਂ ਹਜੇ।
ਇਹ ਸਾਰੇ ਟੌਪ ਆ। ਫਿਰ ਉੱਥੇ ਖੁਸ਼ੀ ਵਰਗੇ ਕਹਿੰਦੇ ਇਹ 'ਚ ਕਲਰ ਨਹੀਂ ਹੈਗਾ, ਆਹ ਕਲਰ, ਉਹ ਕਹਿੰਦੇ ਸ਼ਾਰਟ ਆਊਟ ਮੁੱਕ ਗਿਆ ਜੀ।
ਮੈਂ ਭੈਣ ਨੂੰ ਕਹਿ ਰਹੀ ਸੀ, ਮੈਂ ਕਿਹਾ ਤੁਹਾਡੀ ਮੌਜ ਆ, ਜਿਵੇਂ ਆਪਾਂ ਕਹਿੰਦੇ ਨਹੀਂ ਇਹ ਨੀਵੀਂ ਚਾਹੀਦੀ ਆ ਟੀ-ਸ਼ਰਟ, ਤੁਸੀਂ ਜਿੰਨੇ ਮਰਜ਼ੀ ਸਾਈਜ਼ ਬਣਾ ਲਓ।
ਨਹੀਂ, ਸੇਮ ਹੈ ਉਹ ਮੇਰੀ ਘਰ ਦੀ ਦਾਲ ਕੀ ਹੁੰਦੀ, ਘਰ
ਇਹ ਇਹਨਾਂ ਨੇ ਕਿਹਾ ਘਰ ਦੀ ਦਾਲ ਪਤਾ ਨਹੀਂ ਕੀ
ਘਰ
ਦੀ
ਹੁੰਦੀ ਹੈ, ਘਰ
ਦੀ ਮੁਰਗੀ ਦਾਲ ਬਰਾਬਰ।
ਮੁਰਗੀ ਦਾਲ ਬਰਾਬਰ।
ਦੀ ਮੁਰਗੀ ਦਾਲ ਬਰਾਬਰ ਹੈ। ਇਹ ਪਾਉਂਦੇ ਨਹੀਂ ਇੱਥੋਂ ਲੈ ਕੇ
ਹਾਂ, ਉਹ ਪਤਾ ਹੈ ਨਾ ਕਿ ਬਾਹਰੋਂ ਜਿਹੜੇ ਪੈਸੇ ਖਰਚ ਕੇ ਜ਼ਿਆਦਾ ਵਧੀਆ ਹੁੰਦੀ।
ਬਾਹਰੋਂ ਵਧੀਆ।
ਇਹ ਲਾਸਟ ਤੇ ਆ ਕੇ ਜੀ ਇਦਾਂ ਪੈਕਿੰਗ ਹੋ ਜਾਂਦੀ ਆ ਸਾਰੀ।
ਹਾਂਜੀ, ਪੈਕਿੰਗ ਹੁੰਦੀ।
ਹਾਂਜੀ
ਤੇ ਅੱਜ ਦਿਖਾਉਂਦੇ ਤੁਹਾਨੂੰ ਆਹ, ਜਿੱਦਾਂ ਹੁਣ ਇੱਕ ਕੰਟੇਨਰ ਲੱਦ ਕੇ ਫਿਰ ਇਹ ਐਕਸਪੋਰਟ
ਹਾਂਜੀ।
ਆਹ ਕੱਪੜਾ ਆਇਆ।
ਅੱਛਾ, ਇਹ ਬਾਹਰ ਜਾ ਰਿਹਾ।
ਹਾਂਜੀ, ਇਹ ਐਕਸਪੋਰਟ ਹੋ ਰਿਹਾ ਕੰਟੇਨਰਾਂ ਦੇ ਵਿੱਚ।
ਅੱਛਾ, ਇਹ ਟਰੱਕ ਭਰਤਾ ਮਤਲਬ ਪੂਰਾ।
ਹਾਂਜੀ, ਇਹ ਕੰਟੇਨਰ ਟਰਕੀ ਦਾ।
ਅੱਛਾ, ਇਹ ਟਰਕੀ ਦਾ?
ਹਾਂਜੀ, ਟਰਕੀ ਨੂੰ ਜਾ ਰਿਹਾ ਹੈ।
ਇਹ ਟਰਕੀ ਨੂੰ ਜਾ ਰਿਹਾ ਜੀ, ਐਂ ਕੰਟੇਨਰ ਭਰ ਦਿੰਦੇ ਆ।
ਹਾਂਜੀ, ਆਹ ਵਿੱਚ।
ਇਹ ਦੇਖੋ, ਆ ਸ਼ਿਪਿੰਗ ਹੋ ਰਹੀ ਆ ਸਾਰੀ। ਅੱਛਾ, ਬਸ ਇਹ ਐਂਡ ਦੇ ਬਾਕਸ ਪੈਕ ਇਸ ਤਰ੍ਹਾਂ ਹੋ ਜਾਂਦੇ ਆ।
ਹਾਂਜੀ, ਬਸ ਇਸ ਤਰ੍ਹਾਂ, ਹਾਂਜੀ ਇਹ।
ਠੀਕ ਹੈ ਜੀ।
ਨਵੇਂ ਰੰਗ ਵੀ ਆ ਗਏ।
ਹਾਂਜੀ,
ਆ ਨਾਈਟ ਸੂਟਾਂ ਦਾ ਨਵੇਂ ਰੰਗ।
ਆ ਨਾਲ ਅੱਛਾ ਕੱਪੜੇ ਸਾਰਾ ਕੱਪੜੇ ਦਾ ਉਹ ਆਈ ਜਾਂਦਾ ਹੈਗਾ, ਫੈਬਰਿਕ ਆ ਰਿਹਾ ਸਾਰਾ।
ਫੈਬਰਿਕ ਆ ਰਿਹਾ ਸਾਰਾ।
ਇਸ ਤਰ੍ਹਾਂ ਦੇ ਕੰਮ ਆ ਜੀ, ਪੰਜਾਬੀਆਂ ਨੇ ਪੂਰੇ ਝੰਡੇ ਗੱਡੇ ਹੋਏ ਆ ਈਜਿਪਟ ਦੇ ਵਿੱਚ, ਈਜਿਪਟ ਦੇ ਪੰਜਾਬੀਆਂ ਦੇ ਝੰਡੇ ਗੱਡੇ ਹੋਏ।
ਮੈਂ ਤਾਂ ਦੇਖੀ ਪਹਿਲੀ ਵਾਰੀ ਆ ਵੀ ਕੱਪੜੇ ਨਾਈਟ ਸੂਟ ਜਿਵੇਂ ਬਣਦੇ ਆ।
ਵੈਸੇ
ਤੁਸੀਂ ਇੱਦਾਂ ਨਾ ਕਿਹੋ ਕਿ ਕਿਸੇ ਕੰਟਰੀ 'ਚ ਪੰਜਾਬੀ ਹੈ ਨਹੀਂ ਗੇ, ਕਿ ਜਿੱਥੇ ਵੀ ਪੰਜਾਬੀ ਔਰ ਚੰਗੇ ਕੰਮ ਵਾ।
ਜਾਰਡਨ ਦੇ ਵੀ ਆਪਾਂ ਨੂੰ ਮੈਸੇਜ ਆਉਣ ਲੱਗ ਗਏ, ਤੁਹਾਨੂੰ ਪਤਾ ਰਿਪਨ?
ਜਾਰਡਨ ਦੇ ਕਿਵੇਂ?
ਕਾਫੀ ਜਾਰਡਨ ਦੇ ਵੀ ਆ ਰਹੇ ਆ ਕਿ ਅਸੀਂ ਜਾਰਡਨ 'ਚ ਹੈਗੇ ਹਾਂ ਜੀ।
ਅੱਛਾ, ਅੱਜ ਤੋਂ ਬਾਅਦ ਜੀ ਜਾਰਡਨ ਦੇ ਪੰਜਾਬੀਆਂ ਨੂੰ ਵੀ ਮਿਲਾ ਦਾਂਗੇ ਹੁਣ ਹੈ।
ਇਹ ਠੀਕ ਹੈ।
ਤੇ
ਮਤਲਬ ਐਵੇਂ ਆਪਣੇ ਆਪ ਨੂੰ ਵੀ ਪ੍ਰਾਊਡ ਫੀਲ ਹੁੰਦਾ ਨਾ ਜਦੋਂ ਆਪਾਂ ਐਂ ਦੇਖਦੇ ਆ ਵੀ ਆਪਣੀ ਕਮਿਊਨਿਟੀ ਐਵੇਂ ਅੱਗੇ ਕੰਮ ਕਰ ਰਹੀ ਹੈ।
ਸਹੀ ਹੈ ਵੀ ਪੰਜਾਬ ਦਾ ਐਡਾ ਤਕੜਾ ਕੰਮ। ਤੇ ਇੱਕ ਗੱਲ ਹੋਰ ਤੁਸੀਂ ਦੇਖੋ ਵੀ ਜਿਵੇਂ ਇਹਨਾਂ ਦਾ ਪਹਿਲਾਂ ਸੈਟਅਪ ਇੰਗਲੈਂਡ ਸੀਗਾ, ਇੰਗਲੈਂਡ ਤੋਂ ਇਹਨਾਂ ਨੇ ਇੱਥੇ ਲਿਆਂਦਾ। ਮੈਨੂੰ ਲੱਗਦਾ ਯਾਰ ਵਧੀਆ ਗੱਲ ਹੈ, ਜਿੱਥੇ ਤੁਹਾਨੂੰ ਜ਼ਿਆਦਾ ਪ੍ਰੋਫਿਟ ਹੁੰਦਾ ਹੈ, ਜ਼ਿਆਦਾ ਬਿਜ਼ਨਸ ਤੁਹਾਡਾ ਗਰੋ ਕਰਦਾ।
ਵਾਓ, ਨਾਈਸ ਕਲਰ।
ਤੇ ਇੱਥੇ ਲਿਆਉਣ ਦਾ ਬਾਈ ਜੀ ਮੇਨ ਕਾਰਨ ਕੀ ਸੀਗਾ ਇੰਗਲੈਂਡ ਤੋਂ ਮਤਲਬ?
ਇੱਥੇ ਇੰਗਲੈਂਡ ਦੇ ਵਿੱਚ ਸੈਲਰੀਜ਼ ਜ਼ਿਆਦੀਆਂ ਸੀ।
ਅੱਛਾ।
ਹਾਂਜੀ, ਤੇ ਗਾਰਮੈਂਟ ਜਿਹੜੀ ਸੀ ਰੀਟੇਲ ਅਫੋਰਡ ਨਹੀਂ ਸੀ ਹੁੰਦੀ।
ਅੱਛਾ ਜੀ।
ਸੋ ਇੱਥੇ ਬੇਸਿਕਲੀ ਸਸਤੀ ਲੇਬਰ ਕਰਕੇ।
ਅੱਛਾ, ਇੱਥੇ ਲੇਬਰ ਸਸਤੀ ਹੈ ਤੁਹਾਨੂੰ, ਤਾਂ ਕਰਕੇ ਇੱਥੇ ਲਿਆਂਦਾ ਸਾਰਾ।
ਹਾਂਜੀ, ਲੇਬਰ ਸਸਤੀ ਕਰਕੇ। ਹਾਂਜੀ, ਪਹਿਲਾਂ ਅਸੀਂ ਟਰਾਈ ਕੀਤੀ ਸੀ ਇੰਡੀਆ ਜਾਣ ਦੀ।
ਅੱਛਾ ਜੀ।
ਇੰਡੀਆ ਵੀ ਗਏ ਹਾਂ ਤਕਰੀਬਨ 2001 ਦੇ ਵਿੱਚ।
ਅੱਛਾ ਜੀ।
ਲੁਧਿਆਣੇ ਟਰਾਈ ਕੀਤੀ, ਪਰ ਉੱਥੇ ਨਹੀਂ ਗੱਲ ਬਣੀ।
ਅੱਛਾ ਜੀ।
ਉਹਦੇ ਬਾਅਦ 'ਚ ਫਿਰ ਅਸੀਂ 2003 ਦੇ ਵਿੱਚ ਇੱਥੇ ਆਏ।
ਫਿਰ ਈਜਿਪਟ ਆ ਗਏ।
ਹਾਂਜੀ, ਇਜਿਪਟ ਆਏ ਸੀ, ਹੁਣ ਉੱਦੇ ਇੱਥੇ ਹੀ ਆ ਜੀ।
ਤੇ ਨਹੀਂ ਕਈ ਦੂਰੋਂ ਦੇਖ ਕੇ ਕਹਿੰਦਾ ਵੀ ਈਜਿਪਟ 'ਚ ਕੀ ਕਰਾਂਗੇ ਯਾਰ। ਅਸਲ 'ਚ ਭਾਵੇਂ ਮੈਨੂੰ ਐਂ ਲੱਗਦਾ ਬੰਦੇ ਦਾ ਮੇਨ ਪਰਪਸ ਹੀ ਪੈਸਾ ਕਮਾਉਣਾ ਹੁੰਦਾ। ਹਾਂਜੀ।
ਆਹ ਦੇਖੋ ਜੀ।
ਅੱਛਾ, ਇਹ ਬਣ ਗਿਆ ਆਪਣਾ ਐਂਡ ਤੇ ਹੁਣ।
ਹਾਂਜੀ, ਪੈਕ ਹੋ ਕੇ।
ਆ this is the style ਹੈ ਨਾ।
ਅੱਛਾ, ਇਹ ਸਟਾਈਲ ਹੈਗਾ।
ਹਾਂਜੀ, ਇਹਨਾਂ ਦੀ ਪੈਕੇਜਿੰਗ ਡਿਫਰੈਂਟ ਡਿਫਰੈਂਟ, ਕੋਈ ਹੈਂਗਰ ਪੈਕ ਤੇ ਕੋਈ flat pack, so depending the customer ਨੂੰ ਜੋ ਰਿਕੁਆਇਰਮੈਂਟ ਹੈ।
ਠੀਕ ਹੈ। ਹਾਂਜੀ। ਅੱਛਾ, ਉਸ ਹਿਸਾਬ ਨਾਲ ਪੈਕਿੰਗ ਹੋ ਜਾਂਦੀ।
ਹਾਂਜੀ, ਉਸ ਹਿਸਾਬ ਦੇ ਨਾਲ, ਹਾਂਜੀ।
ਤੇ ਜਿਹੜੀ ਗੱਲ ਮੈਂ ਕਰ ਰਿਹਾ ਸੀ ਨਾ ਵੀ ਬੰਦੇ ਨੂੰ ਪੈਸਾ ਮੇਨ ਹੁੰਦਾ, ਬੰਦਾ ਆਪਦੀ ਧਰਤੀ ਛੱਡਦਾ ਹੀ ਤਾਂ ਹੈ। ਤੁਸੀਂ ਇਹ ਦੇਖੋ, ਅੱਜ ਦੀ ਘੜੀ ਆਪਾਂ ਪੰਜਾਬ ਤੋਂ ਕੈਨੇਡਾ ਮੂਵ ਹੋ ਰਹੇ ਹਾਂ ਜਾਂ ਇੰਗਲੈਂਡ ਸਟੂਡੈਂਟ ਵੀਜ਼ੇ ਵਾਸਤੇ ਜਾ ਰਹੇ ਹਾਂ, ਉਹ ਕੋਈ ਹੈਲਥ ਕਰਕੇ ਥੋੜ੍ਹਾ ਜਾ ਰਿਹਾ ਵੀ ਉੱਥੋਂ ਦਾ ਹੈਲਥ ਸਿਸਟਮ ਵਧੀਆ, ਉੱਥੋਂ ਦੀ ਸਕੂਲਿੰਗ ਵਧੀਆ, ਜਾਂ ਪੜ੍ਹਨ ਲਈ ਥੋੜ੍ਹਾ ਜਾ ਰਿਹਾ।
ਜੋਰਡਨ ਸੇਮ ਹੀ ਨਹੀਂ, ਥੋੜ੍ਹਾ ਜਿਹਾ ਸ਼ਾਇਦ ਠੰਡਾ ਹੋਏਗਾ ਇਹਦੇ ਨਾਲ।
ਐਂ ਹੁੰਦਾ ਵੀ ਉੱਥੇ ਪੱਕੇ ਹੋਵਾਂਗੇ ਤੇ ਚਾਰ ਪੈਸੇ ਕਮਾਵਾਂਗੇ, ਜ਼ਿੰਦਗੀ ਸੌਖੀ ਲੰਘ ਜੂ।
ਹਾਂ, ਥੋੜ੍ਹਾ ਜਿਹਾ।
ਤੇ ਫਿਰ ਜਿਵੇਂ ਹੁਣ ਇੰਗਲੈਂਡ ਦੇ ਬ੍ਰਿਟਿਸ਼ ਸਿਟੀਜ਼ਨ ਸੀਗੇ, ਇਹ ਇੰਗਲੈਂਡ ਤੋਂ ਇੱਥੇ ਆ ਗਏ, ਇਹ 'ਚ ਕੋਈ ਖਾਸ ਗੱਲ ਨਹੀਂ ਹੁੰਦੀ, ਪ੍ਰਵਾਸ ਚੱਲਦਾ ਹੀ ਰਹਿੰਦਾ ਹੁੰਦਾ ਤੇ ਬੰਦਾ ਆਪਦੀ ਰੋਜੀ ਰੋਟੀ ਲਈ ਕਿਤੇ ਨਾ ਕਿਤੇ ਜੜ੍ਹਾਂ ਪੱਟ ਕੇ ਦੂਜੇ ਥਾਂ ਲਾਉਂਦਾ ਹੀ ਆ।
ਨਹੀਂ ਨਹੀਂ, ਇੰਨਾ ਇੰਨੀ ਠੰਡ ਹੋਣੀ ਹੈ। ਨਹੀਂ, ਹੈ ਤਾਂ ਹੈ, ਪਰ ਵੈਦਰ ਯੂਜੂਅਲੀ ਆਪਣੇ ਨਾਲ ਠੰਡਾ ਹੁੰਦਾ, 2-3 ਡਿਗਰੀ ਹੈ। Jordan is cold.
ਬਸ ਇਹ ਹੈ ਵੀ ਮੂਲ ਨਾਲੋਂ ਨਾ ਟੁੱਟੋ, ਜਿੱਥੇ ਤੁਹਾਡੀ ਮਤਲਬ ਪਛਾਣ ਹੈ, ਪੰਜਾਬ ਨਾਲ ਜੁੜੇ ਹੋਏ ਆ, ਪੰਜਾਬ ਇਹਨਾਂ ਦੀ ਪਛਾਣ ਹੈਗੀ ਹੈ ਨਾ।
ਹਾਂਜੀ ਹਾਂਜੀ,
ਤੇ ਕਿੰਨੀ ਸੋਹਣੀ ਪੰਜਾਬੀ ਬੋਲਦੇ ਆ, ਗੱਲਾਂ ਬਾਤਾਂ ਕਰਦੇ ਆ, ਲੱਗਦੀ ਨਹੀਂ ਵੀ ਹੁਣ 45 ਸਾਲ ਇਹਨਾਂ ਨੂੰ ਆਪਦੇ ਦੇਸ਼ ਤੋਂ ਬਾਹਰ ਹੋ ਗਏ।
ਲਓ, ਲੈ ਲਓ ਉੱਥੇ।
ਤੇ ਇਹ ਮਤਲਬ ਇਹ ਕੋਈ ਮੈਟਰ ਨਹੀਂ ਕਰਦਾ ਤੁਸੀਂ ਅਫਰੀਕਾ ਬੈਠੇ ਹੋ, ਤੁਸੀਂ ਆਸਟ੍ਰੇਲੀਆ ਬੈਠੇ ਹੋ, ਤੁਸੀਂ ਅਮਰੀਕਾ ਬੈਠੇ ਹੋ ਜਾਂ ਜਾਪਾਨ ਬੈਠੇ ਹੋ, ਤੁਹਾਡੇ ਲਈ ਇਹ ਮਤਲਬ ਤੁਹਾਨੂੰ ਪ੍ਰੋਫਿਟ ਇਨਕਮ ਕਿੱਥੋਂ ਜ਼ਿਆਦਾ ਵਧੀਆ ਹੋ ਰਹੀ ਹੈ?
ਜੋਰਡਨ ਦੇ ਵਿੱਚ ਠੰਡ ਇਹ ਐਲਡਰਾ, ਇਹ ਫਰਾਂਸ ਦਾ ਬ੍ਰਾਂਡ ਹੈ।
ਅੱਛਾ ਜੀ।
ਇਹ ਉਹਨਾਂ ਅਸੀਂ ਫਰਾਂਸ ਨੂੰ ਐਕਸਪੋਰਟ ਕਰਦੇ ਹਾਂ।
ਅੱਛਾ, ਇਹ ਫਰਾਂਸ ਜਾਊਗਾ।
ਹਾਂਜੀ ਹਾਂਜੀ, ਇਹ ਤਕਰੀਬਨ ਕੋਈ ਮਹੀਨੇ ਦਾ 1 ਲੱਖ ਪੀਸ ਫਲੀਸ ਦਾ ਜਾਂਦਾ ਇਹਨਾਂ ਨੂੰ ਰੈਗੂਲਰ।
ਅੱਛਾ, ਇੱਕ ਮਹੀਨੇ ਦਾ?
ਹਾਂਜੀ, ਇੱਕ ਮਹੀਨੇ ਦਾ 1 ਲੱਖ ਫਲੀਸ ਦੇ ਵਿੱਚ।
ਅੱਛਾ ਅੱਛਾ, ਸਾਰੀ ਫਲੀਸਿਸ ਹੈ ਇਹ?
ਹਾਂਜੀ ਹਾਂਜੀ, ਇਹ ਸਾਰੀ ਫਲੀਸ ਹੈ।
ਹੂੰ।
ਹਾਂਜੀ, ਆ ਮੈਂ ਦਿਖਾ ਦਿੰਦਾ ਜੀ। ਇਹ ਬੱਚਿਆਂ ਦੇ ਸਾਈਜ਼ ਹੈ।
ਅੱਛਾ, ਬੱਚਿਆਂ ਦਾ ਸਾਈਜ਼ ਹੈ, ਛੋਟੇ ਤੋਂ ਵੱਡਾ ਸਾਰਾ ਸਾਈਜ਼ ਬਣਾਉਂਦੇ ਨੇ।
ਹਾਂਜੀ, ਇਹ ਸਾਰੇ ਸਾਈਜ਼ ਹੈਗੇ। ਹਾਂਜੀ ਹਾਂਜੀ
ਹੂੰ, ਸਹੀ ਹੈ ਜੀ।
ਹਾਂਜੀ
ਇਹ ਬਾਈ ਜੀ ਹੁਣੀ ਕਹਿੰਦੇ ਜਾਰਡਨ ਠੰਡ ਹੈ, ਕਹਿੰਦੇ ਇੱਥੇ ਨੂੰ 7-8 ਡਿਗਰੀ ਰਾਤ ਨੂੰ ਠੰਡਾ ਹੋਇਆ ਕਰੂਗਾ, ਕਹਿੰਦੇ ਆਹ ਲੈ ਕੇ ਜਾਓ ਤੁਸੀਂ, ਜੈਕਟਾਂ ਪਾਈਆਂ ਹੋਈਆਂ ਤੁਹਾਡੇ ਸੋਹਣੀਆਂ ਲੱਗਣਗੀਆਂ।
ਹਾਂਜੀ ਹਾਂਜੀ, ਬਿਲਕੁਲ
ਸਹੀ ਹੈ ਜੀ,
ਨਿਸ਼ਾਨੀ ਤਾਂ ਚਾਹੀਦੀ ਹੈ ਨਾ ਈਜਿਪਟ
ਬਿਲਕੁਲ। ਹਾਂਜੀ,
ਨਾਲੇ ਨਿਸ਼ਾਨੀ ਹੋ ਗਈ।
ਦੀ ਕੋਈ ਨਾ ਕੋਈ। ਹਾਂ, ਮਤਲਬ ਕਿ ਤੁਸੀਂ ਜਦੋਂ ਇਹਨੂੰ ਫਰੂਟ ਚੁੱਕੋਗੇ, ਦੇਖੋਗੇ, ਤੁਹਾਨੂੰ ਸਾਡੀ ਯਾਦ ਵੀ ਆਊਗੀ ਨਾ।
ਹਾਂ ਆ, ਯਾਦਗਾਰ ਨਿਸ਼ਾਨੀ ਹੈ।
ਇਹ ਲਓ ਜੀ। ਹਾਂਜੀ,
ਹਾਂ, ਮਤਲਬ ਕਿ ਏਦਾਂ
ਚਲੋ thank you.
ਆ ਜੇ ਵਾਈਟ ਲੈਣਾ ਤਾਂ ਲਾਰਜ ਹੈ।
ਤੁਸੀਂ ਐਂ ਦੇਖੋ ਵੀ ਸਾਡਾ ਤਾਂ ਇੰਨੀ ਮੌਜ ਹੈ, ਅਸੀਂ
ਵਾਈਟ ਵੀ ਸੋਹਣਾ ਹੈ।
ਵਾਈਟ ਗੰਦੇ ਗੰਦੇ ਹੁਣ।
ਕਲਰ ਵੀ ਦੇਖ ਸਕਦੇ ਹਾਂ, ਆਪਦੇ ਸਾਈਜ਼ ਦੇ ਵੀ ਬਣਵਾ ਸਕਦੇ ਹਾਂ।
ਹਾਂਜੀ।
ਨਹੀਂ, ਪੂਰੀ ਚੋਇਸ ਹੈ ਏਦਾਂ ਤਾਂ, ਮਤਲਬ ਕਿ ਜਿਹੜਾ ਮਰਜ਼ੀ ਰੰਗ ਪਾਓ।
ਆਪਾਂ ਤਾਂ ਵਾਈਟ ਲੈਣਾ।
ਲਓ ਬਈ, ਹੁਣ ਅਸੀਂ ਚੱਲਿਆਂਗੇ ਘਰ ਨੂੰ, ਤੇ ਜਿਹੜਾ ਆਲੇ ਦੁਆਲੇ ਦਾ ਹੋਰ ਏਰੀਆ ਨਾ, ਤੇ ਉਹ ਦਿਖਾਉਨੇ ਆ ਤੁਹਾਨੂੰ ਰਾਹ ਜਾਂਦੇ। ਇਹ ਅਸੀਂ ਹੁਣ ਪਹੁੰਚੇ ਹਾਂ ਜੀ ਗੋਲਫ ਕਲੱਬ ਦੇ ਵਿੱਚ, ਤੇ ਕਾਇਰੋ ਦੀਆਂ ਜਿਹੜੀਆਂ ਚੀਜ਼ਾਂ ਇਹ ਦੇਖ ਰਹੇ ਆ ਨਾ ਹੁਣ, ਤੇ ਸ਼ਾਇਦ ਢਿੱਲੋਂ ਫੈਮਿਲੀ ਬਿਨਾਂ ਅਧੂਰੀਆਂ ਸੀਗੀਆਂ, ਤੇ ਅਸੀਂ ਆਉਣਾ ਨਹੀਂ ਸੀਗਾ, ਨਾ ਹੀ ਸਾਨੂੰ ਪਤਾ ਸੀ ਵੀ ਕੁਛ ਐਵੇਂ ਦਾ ਏਰੀਆ ਵੀ ਹੈਗਾ ਸਾਰਾ ਇਹ। ਹੁਣ ਇਹ ਜਿਹੜਾ ਕਲੋਨੀ ਆ, ਮਤਲਬ ਕਲੋਨੀ ਕਹਿ ਸਕਦੇ ਹਾਂ ਆਪਾਂ ਪੂਰੀ, ਹੁਣ ਇਹ ਕਲੋਨੀ ਦੇ ਅੰਦਰ ਆ ਗਈ, ਉਹਦੇ ਅੰਦਰ ਹੀ ਇਹ ਪੂਰਾ ਕਲੱਬ ਬਣਿਆ ਹੋਇਆ, ਤੇ ਸਾਰਿਆਂ ਨੂੰ ਮਤਲਬ ਜਿੰਨੇ ਇੱਥੇ ਅੰਦਰ ਰਹਿੰਦੇ ਆ ਸਾਰੇ, ਤੇ ਸਾਰਿਆਂ ਨੂੰ ਇੱਥੇ ਫ੍ਰੀ ਹੈਗਾ ਆਉਣਾ ਜਾਣਾ। ਹੁਣ ਸ਼ਾਮ ਨੂੰ ਇੱਥੇ ਬਹਿਣਾ, ਕਹਿੰਦੇ ਡਿਨਰ ਵਗੈਰਾ ਇੱਥੇ ਕਰਨਾ। ਹਾਂਜੀ, ਹੈਲੋ, ਆਹ ਹੈਗਾ ਦੀ ਗੋਲਫ ਕਲੱਬ ਹਾਊਸ।
ਨਹੀਂ, ਐਕਸਕਿਊਜ਼ ਮੀ।
ਇਹ ਕਿੰਨਾ ਜੀ, ਕਿੰਨਾ ਪੁਰਾਣਾ ਹੈਗਾ ਇਹ ਕਲੱਬ?
5 ਇਅਰਸ।
5 ਇਅਰ, 5 ਸਾਲ ਪੁਰਾਣਾ। ਅੱਛਾ, ਹੁਣੇ ਉਹਦੇ ਨਾਲ ਹੀ ਬਣਿਆ ਹੈਗਾ।
ਹਾਂ, ਹਜੇ ਡਿਵੈਲਪ ਹੀ ਹੋ ਰਿਹਾ।
ਅੱਛਾ, ਡਿਵੈਲਪ ਹੋ ਰਿਹਾ ਏਰੀਆ ਹਜੇ।
ਹਾਂ, ਇਹ ਮਤਲਬ ਕਿ
ਸਮਝ ਗਏ। ਵਾਹ, ਕਿਆ ਬਾਤ ਹੈ!
ਇਹਦੇ ਵਿੱਚ ਤੁਸੀਂ ਜਿਮ, ਸੋਨਾ।
ਇਹਦੇ ਵਿੱਚ ਜਿਮ, ਹਾਂਜੀ, ਸੋਨਾ।
ਆ ਜਾਓ, ਮੈਂ ਦਿਖਾਉਂਦੀ।
ਅੱਛਾ, ਸਾਰਾ ਕੁਝ ਹੈ। ਇਹ ਗੋਲਫ ਵਾਲਾ ਏਰੀਆ ਗਿਆ ਹੈ ਸਾਰਾ। ਆ ਓਪਨ ਜਿਮ ਹੈਗੀ, ਓਪਨ ਹੀ ਲਾ ਰੱਖੀ ਹੈ। ਤੁਸੀਂ ਦੇਖੋ, ਖਜੂਰਾਂ ਦੇ ਥੱਲੇ ਜਿਮ ਲਾ ਰੱਖੀ ਹੈਗੀ।
It's a very nice area.
ਚਲੀਏ ਉੱਪਰ। ਰਾਤ ਅਸੀਂ ਇੱਥੇ ਉੱਪਰ ਬੈਠੇ ਰਹੇ ਸੀ ਜੀ। ਵਾਹ, ਅੱਜ ਦਾ ਸਜਾ ਰੱਖਿਆ ਜੀ ਪੂਰਾ, ਫੰਕਸ਼ਨ ਲੱਗਦਾ ਕੋਈ। ਦੇਖ ਲਓ, ਤੁਹਾਨੂੰ ਮਿਸਰ, ਇਹਦੇ ਮਿਸਰ ਦੇ ਵਿਆਹ ਵੀ ਦਿਖਾ ਦਿੰਦੇ ਆ। ਵਿਆਹ ਇਹਨਾਂ ਦੇ ਇਹੋ ਜਿਹੇ ਹੁੰਦੇ ਆ। ਵਿਆਹ ਚੱਲ ਰਿਹਾ ਕੋਈ, ਵਿਆਹ ਚੱਲ ਰਿਹਾ ਕੋਈ, ਅੰਗੇਜਮੈਂਟ ਹੈ। ਵਧਾਈਆਂ ਦੇ ਦਈਏ ਪ੍ਰਾਹੁਣੇ ਨੂੰ। ਇਹ ਉਹ ਐਵੇਂ ਕਰਦੇ ਆ ਫੰਕਸ਼ਨ, ਹਨਾ?
ਹਾਂ, ਇੱਥੇ ਇੰਗੇਜਮੈਂਟ।
ਚਲੋ ਜੀ, ਆਪਾਂ ਤਾਂ ਅੱਗੇ ਚੱਲਦੇ ਆਂ।
ਇੰਗੇਜਮੈਂਟ ਇਹਨੂੰ ਕਹਿੰਦੇ ਆ।
ਇਹ ਨਾ ਕਾਇਰੋ ਦੇ, ਜਿਵੇਂ ਤੁਹਾਨੂੰ ਸ਼ੁਰੂ ਹੀ ਦੱਸਿਆ ਸੀ, ਉੱਪਰਲੇ ਪਾਸੇ ਪਹਾੜੀਆਂ ਤੇ ਬਣਿਆ ਹੋਇਆ ਇਹ ਏਰੀਆ। ਸਾਰਾ ਕਾਇਰੋ ਥੱਲੇ ਦਿਖਦਾ ਹੈਗਾ ਤੇ ਇੱਥੋਂ ਦੂਰ ਤੱਕ ਜਿਹੜਾ ਏਰੀਆ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਮਹਿੰਗਾ ਇੰਨਾ, 5-5, 6-6 ਹਜ਼ਾਰ ਡਾਲਰ, ਮਤਲਬ ਅਮਰੀਕੀ ਡਾਲਰ ਇੰਨਾ ਰੈਂਟ ਹੈਗਾ ਘਰਾਂ ਦਾ। ਰੈਂਟ 5-6 ਹਜ਼ਾਰ ਡਾਲਰ ਆ ਤੇ ਘਰਾਂ ਦੀਆਂ ਕੀਮਤਾਂ ਤਾਂ 5-6 ਮਿਲੀਅਨ ਡਾਲਰ ਦੀਆਂ ਹੋਣਗੀਆਂ।
ਨਹੀਂ ਨਹੀਂ, 20-20 ਮਿਲੀਅਨ ਡਾਲਰ ਵੀ ਘਰ।
ਕਿੰਨੇ ਦਾ ਜੀ? ਕਿੰਨੇ? 20-20 ਮਿਲੀਅਨ ਡਾਲਰ ਦੇ ਘਰ?
ਉਹ ਵਾਲੇ ਘਰ ਆ ਹਨਾ।
ਅੱਛਾ, ਉੱਪਰਲੇ ਪਾਸੇ 20-20 ਮਿਲੀਅਨ ਡਾਲਰ ਦੇ ਘਰ ਹੈ ਜੀ।
ਸਾਰੇ ਗੋਲਫ ਏਰੀਆ ਆ।
ਅੱਛਾ, ਇਹ ਸਾਰਾ ਗੋਲਫ
ਹਰੇਕ ਚੀਜ਼ ਅਵੇਲੇਬਲ ਹੈ ਇੱਥੇ, ਆਪਣਾ ਤੁਹਾਨੂੰ ਅੰਦਰ ਹੀ ਸਾਰਾ।
ਹਾਂਜੀ।
ਸਪੋਰਟਸ ਬੱਚਿਆਂ ਦੇ ਵੀ।
ਅੱਛਾ, ਸੂਰਜ ਵੀ ਛਿਪਣ ਵਾਲਾ ਜੀ। ਸੋ ਇਹ ਸੀਗਾ ਜੀ ਆਪਣੇ ਅੱਜ ਦੇ ਵਲੌਗ ਦਾ ਆਲਾ ਦੁਆਲਾ ਜਿਹੜਾ ਤੁਹਾਨੂੰ ਦਿਖਾਉਣਾ ਸੀ। ਹੁਣ ਅਸੀਂ ਇੱਥੇ ਵੇਟ ਕਰਨੀ ਹੈ ਤੀਰਥ ਬਾਈ ਜੀ ਦੀ ਤੇ ਉਹ ਵੀ ਆਉਂਦੇ ਆ ਤੇ ਫੇਰ ਅਸੀਂ ਅੱਜ ਫੇਰ ਇੱਥੇ ਬਹਿਣਾ, ਗੱਲਾਂ ਬਾਤਾਂ ਕਰਨੀਆਂ। ਤੇ ਜਾਰਡਨ 'ਚ ਟਾਈਮ ਘੱਟ ਸੀਗਾ ਮਿਲਣ ਦਾ ਆਪਣੀ ਫੈਮਿਲੀ ਨੂੰ ਤੇ ਬਟ ਵਧੀਆ ਰਿਹਾ, ਬਹੁਤ ਸੋਹਣਾ ਰਿਹਾ ਜਿੰਨਾ ਕੁ ਟਾਈਮ ਅਸੀਂ ਇਕੱਠੇ ਸਪੈਂਡ ਕੀਤਾ।
Jordan ਚ ਕਿ ਈਜਿਪਟ ਵਿੱਚ?
ਈਜਿਪਟ 'ਚ, ਸੌਰੀ, ਮੈਂ ਜਾਰਡਨ ਕਹਿ ਗਿਆ। ਅਸਲ 'ਚ ਜਾਰਡਨ 'ਚ ਆਪਾਂ ਨੂੰ ਪੰਜਾਬੀ ਉਡੀਕੀ ਜਾਂਦੇ ਨਾ ਕਾਫੀ, ਉਹ ਜਾਰਡਨ 'ਚ ਵੀ ਉਡੀਕੀ ਜਾਂਦੇ। ਤੋਂ ਬਾਅਦ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਤੇ ਈਜਿਪਟ ਵਾਲੇ ਪੰਜਾਬੀ ਇਹ ਤੁਹਾਡੇ ਸਾਹਮਣੇ ਸੀਗੇ ਜੀ।
ਸਤਿ ਸ਼੍ਰੀ ਅਕਾਲ।
Dhillon family and Lamba family.
ਇਹ ਢਿੱਲੋਂ ਫੈਮਿਲੀ ਸਾਰੀ ਤੇ ਆਲਾ ਦੁਆਲਾ ਸੀਗਾ ਇੱਥੋਂ ਦਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਇਹਨੂੰ ਇੱਥੇ ਹੀ ਕਰਦੇ ਹਾਂ ਸਮਾਪਤ। ਤੇ ਹੁਣ ਜਿਹੜਾ ਆਉਣ ਵਾਲਾ ਵਲੌਗ ਹੋਊਗਾ ਤੇ ਉਹਦੇ 'ਚ ਆਪਾਂ ਈਜਿਪਟ ਦਾ ਐਕਸਪੀਰੀਅੰਸ ਸ਼ੇਅਰ ਕਰਾਂਗੇ, ਈਜਿਪਟ ਬਾਰੇ ਗੱਲਾਂ ਬਾਤਾਂ ਹੋਣਗੀਆਂ ਕਿ ਕਿਵੇਂ ਰਿਹਾ ਸਾਡਾ ਸਫ਼ਰ, ਤੇ ਨਾਲ ਹੀ ਜਿਹੜਾ ਜਾਰਡਨ ਦਾ ਹੈਗਾ ਵੀਜ਼ੇ ਬਾਰੇ, ਤਾਂ ਪਹਿਲਾ ਦਿਨ ਹੋਊਗਾ ਜਾਰਡਨ 'ਚ, ਇੱਥੋਂ ਫਲਾਈਟ ਲੈ ਕੇ ਅਸੀਂ ਜਾਣਾ, ਕਿਵੇਂ ਪਹੁੰਚਦੇ ਹਾਂ, ਸਾਰਾ ਕੁਝ ਉਹ ਤੁਹਾਡੇ ਨਾਲ ਨਵੇਂ ਵਲੌਗ 'ਚ ਸ਼ੇਅਰ ਕਰਾਂਗੇ।
ਜੁੜੇ ਰਹੇ ਹੋ ਹੁਣ ਤੁਸੀਂ ਆਪਣੇ ਜਾਰਡਨ ਦੇ ਸਫ਼ਰ ਨਾਲ, ਤੇ ਈਜਿਪਟ ਪ੍ਰਤੀ ਕੋਈ ਸਵਾਲ ਜਵਾਬ ਹੋਇਆ ਤਾਂ ਉਹ ਕਮੈਂਟ ਕਰਕੇ ਤੁਸੀਂ ਛੱਡ ਸਕਦੇ ਹੋ, ਤੇ ਕੱਲ ਦੇ ਵਲੌਗ 'ਚ ਅੱਗੇ ਕੰਟੀਨਿਊ ਕਰਦੇ ਹਾਂ। ਮਿਲਦੇ ਹਾਂ ਜੀ ਹੁਣ ਜਾਰਡਨ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।